ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸ਼ੰਭੂ ਪੁਲਿਸ ਵੱਲੋਂ ਨਾਕਾ ਲਾਇਆ ਸੀ ਨਾਕਾ ਲਾਇਆ ਹੋਇਆ ਸੀ। ਇਸ ਦੌਰਾਨ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ, ਚਾਰ ਪਿਸਤੌਲਾਂ ਸਮੇਤ ਆਰੋਪੀ ਕਾਬੂ ਕਰ ਲਿਆ ਗਿਆ। ਇਹ ਆਰੋਪੀ ਬਿਹਾਰ ਤੋਂ ਚਾਰ ਪਿਸਤਲਾਂ ਲੈ ਕੇ ਇਹ ਬਠਿੰਡਾ ਸਪਲਾਈ ਕਰਨ ਜਾਣਾ ਸੀ। ਇਹ ਆਰੋਪੀ ਰਾਜਸਥਾਨ ਦਾ ਰਹਿਣ ਵਾਲਾ ਹੈ। ਪੁਲਿਸ ਲਈ ਇੱਕ ਬਹੁਤ ਵੱਡੀ ਸਫਲਤਾ ਕਹੀ ਜਾ ਸਕਦੀ ਹੈ। ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਰ ਇਸਨੇ ਕਿਸ ਨੂੰ ਚਾਰ ਪਿਸਤੌਲ ਸਪਲਾਈ ਕਰਨੇ ਸਨ, ਕਿਸ ਨੂੰ ਦੇਣੇ ਸਨ, ਆਖਰ ਉਹ ਵਿਅਕਤੀ ਕੌਣ ਹੈ? ਉਹ ਜਿਸ ਨੂੰ ਚਾਰ ਪਿਸਤਲ ਦੇਣੇ ਸਨ, ਉਸ ਵਿਅਕਤੀ ਦਾ ਕੰਮ ਧੰਦਾ ਕੀ ਹੈ? ਉਹ ਵਿਅਕਤੀ ਕੌਣ ਹੈ ਬਿਹਾਰ ਤੋਂ ਜਿੱਥੋਂ ਲੈ ਕੇ ਆਇਆ ਹੈ? ਉਹ ਵਿਅਕਤੀ ਕੌਣ ਨੇ ਜਿਨ੍ਹਾਂ ਕੋਲ ਇਹਨੇ ਚਾਰ ਪਿਸਟਲ ਲਏ? ਇਸ ਮਾਮਲੇ ਨੂੰ ਲੈ ਕੇ ਸ਼ੰਭੂ ਦੇ ਐਸਐਚਓ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ। ਆਓ ਸੁਣਾਉਂਦੇ ਹਾਂ ਤੁਹਾਨੂੰ ਸ਼ੰਭੂ ਥਾਣੇ ਦੇ ਐਸਐਚਓ ਵੱਲੋਂ ਪੱਤਰਕਾਰਾਂ ਨਾਲ ਕੀਤੀ ਗਈ ਗੱਲਬਾਤ।
ਇਹ ਜੀ ਵੈਪਨ ਸਮਗਲਿੰਗ ਕਰ ਰਿਹਾ ਸੀਗਾ। ਚਾਰ ਪਿਸਟਲ ਲੈ ਕੇ ਆਇਆ, ਤਿੰਨ ਬੱਤੀ ਬੋਰ ਦੇ ਨੇ, ਇੱਕ ਨਾਈਨ ਐਮ ਦਾ।
ਕਿੱਥੋਂ, ਕਿਵੇਂ ਤੇ ਕਿਹਦੀ ਉੱਥੇ ਆਪਣਾ ਨਾਕਾਬੰਦੀ ਸੀਗੀ?
ਬਿਹਾਰ ਤੋਂ ਲੈ ਕੇ ਆਇਆ। ਐਸਆਈ ਬਹਾਦਰ ਰਾਮ ਨੇ ਸੀਲ ਆਪਰੇਸ਼ਨ ਸੀਲ, ਸਾਡੇ ਪੂਰੇ ਪੰਜਾਬ 'ਚ ਕੱਲ੍ਹ ਆਪਰੇਸ਼ਨ ਚੱਲਿਆ ਸੀਗਾ ਸੀਲ ਸੱਤ, ਉਹਦੇ ਤਹਿਤ ਨਾਕਾਬੰਦੀ ਕੀਤੀ ਹੋਈ ਸੀ ਅਸੀਂ ਪੱਚੀ ਦਰੇ ਤੇ।
ਇਹ ਕਿ- ਕਿੱਥੇ ਨਾਕਾਬੰਦੀ ਕਰੀ ਸਰ?
ਪੱਚੀ ਦਰੇ ਤੇ ਜੀ।
ਸਰ, ਇਹ ਪੈਦਲ ਆ ਰਿਹਾ ਸੀਗਾ ਕਿ ਵਾਹੀਕਲ ਸੀ ਕੋਈ?
ਪੈਦਲ ਸੀ।
ਇਹਦੇ ਤੇ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਹੈਗਾ ਜੀ?
ਇਹਦੇ ਇੱਕ ਪਰਚਾ ਹੋਰ ਪਹਿਲਾਂ ਦਾ ਹੈਗਾ ਜੀ, ਮੁਕੱਦਮਾ ਨੰਬਰ ਚਾਰ ਸੌ ਬਾਰਾਂ ਬਟਾ ਦੋ ਹਜ਼ਾਰ ਬਾਈ, ਥਾਣਾ ਜਵਾਹਰ ਨਗਰ ਚ ਲੁੱਟ ਖੋਹ ਦਾ ਪਰਚਾ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸਰ?
ਫਿਰੌਤੀ ਮੰਗਣ ਦਾ। ਹਾਂਜੀ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਬਿਹਾਰ ਤੋਂ ਲੈ ਕੇ ਆਇਆ ਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਸਰ?
ਪਰਚਾ ਦੇ ਦਿੱਤਾ ਜੀ ਇਹਦੇ ਤੇ।
ਬਸ।
ਸਰ, ਇਹ ਕਿੱਥੇ ਸਪਲਾਈ ਕਰਨ ਦੀ ਕੋਈ ਮਾੜਾ ਮੋਟਾ ਦੱਸਿਆ ਇਹਨਾਂ ਨੂੰ?
ਬਠਿੰਡੇ ਸਪਲਾਈ ਕਰਨਾ ਸੀ।
ਇਹ ਸਾ- ਸਾਰਾ ਮਾਲ ਜੀ। ਸਰ, ਕਿਹੜੇ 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 ਪਿਸਟਲ ਹੈ ਜੀ ਇਹ?
ਤਿੰਨ ਬੱਤੀ ਬੋਰ ਦੇ ਨੇ ਜੀ, ਇਹ ਇੱਕ ਨਾਈਨ ਐਮ ਦਾ।
ਇਹ
ਤੇ ਸਰ, ਇਹਨਾਂ ਨੂੰ ਰੌਂਦ ਵੀ ਫੜੇ ਜੀ ਕੋਈ?
ਰੌਂਦ ਨਹੀਂ ਹੁੰਦੇ, ਪਿਸਟਲ ਤੇ ਦੋ ਦੋ ਮੈਗਜ਼ੀਨ ਹਰ ਇੱਕ ਨਾਲ।
ਦੋ ਦੋ ਮੈਂ ਮੈਂ
ਅੱਠ ਟੋਟਲ ਮੈਗਜ਼ੀਨ ਹੋ ਗਏ।
ਅੱਠ ਮੈਗਜ਼ੀਨ ਹੋ ਗਏ, ਚਾਰ ਪਿਸਟਲ।
ਇਹ ਹੈ ਕਿੱਥੋਂ ਦਾ ਜੀ? ਕੀ ਨਾਮ ਹੈ ਇਹਦਾ?
ਇਹਦਾ ਨਾਮ ਹੈਗਾ ਜੀ ਅਹ, ਤਰੁਣ son of Balbir Singh, ਵਾਸੀ ਗਲੀ ਨੰਬਰ ਤੇਰਾਂ, ਇੰਦਰਾ ਕਲੋਨੀ, ਜਵਾਹਰ ਨਗਰ, ਗੰਗਾ ਨਗਰ, ਰਾਜਸਥਾਨ।
ਅੱਛਾ, ਇਹ
ਇਹਦੇ ਤੋਂ ਪਹਿਲੇ ਵੀ ਪਰਚੇ ਹੈ ਸਰ ਇਹਦੇ ਕੋਲ?
ਇਹ ਤੇ ਪਰਚਾ ਹੈਗਾ ਜੀ ਇੱਕ ਪਹਿਲਾਂ।
ਜਿਵੇਂ ਕੋਈ ਹੋਰ ਗੱਲਬਾਤ ਦਾ ਪਤਾ ਲੱਗਿਆ ਹੋਵੇ ਜਾਂ ਕੋਈ ਕਿੱਥੇ ਕਿੱਥੋਂ ਦੇਣਾ।
ਉਹ ਜੇ ਰਿਮਾਂਡ ਲਵਾਂਗੇ, ਸਾਨੂੰ ਰਿਮਾਂਡ ਹੀ ਬਹੁਤ ਥੋੜ੍ਹਾ ਮਿਲਿਆ ਜੀ।
ਇਹ ਅੱਜ ਪੇਸ਼ ਕੀਤਾ ਗਿਆ ਜੀ ਇਹਨੂੰ?
ਜੀ ਜੀ।
ਸਰ ਕਿੰਨ?
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਅਸੀਂ ਪੰਜ ਦਿਨ ਦਾ ਮੰਗਿਆ ਜੀ, ਇੱਕ ਦਿਨ ਦਾ ਦਿੱਤਾ ਜੀ। ਹੁਣ
ਕੀ ਪੁਲਿਸ ਨੇ ਕੀ ਕਾਰਵਾਈ ਕੀਤੀ ਜੀ ਹੁਣ ਇਹਦੇ ਕੋਲ?
ਇੱਕ ਦਿਨ 'ਚ ਕੀ ਕਾਰਵਾਈ ਕਰਾਂਗੇ ਦੱਸੋ?
ਨਹੀਂ, ਕੀ ਧਾਰਾ ਕੀ ਲਾਈ ਸਰ?
ਪੱਚੀ ਜਨ।